ਬੋਲ।
ਹਾਂਜੀ, ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤੇ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਜਾਨ ਬਚਾਏਗਾ ਆਪਣੀ ਬਚਾਏਗਾ। ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
2, 4, 2-3 ਹਜ਼ਾਰ ਰੁਪਈਆ ਸੀਗਾ।
2-3 ਹਜ਼ਾਰ?
2-3 ਹਜ਼ਾਰ।
ਤੇ ਕੀ ਕਰਨਾ, ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਤੁਹਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਗਿਆ ਸੀ?
ਕੀ? ਆਹੋ, ਇਹ ਚੀਜ਼ਾਂ ਔਰ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ, ਦੱਸ ਫਿਰ ਸਾਨੂੰ, ਦੱਸ ਤਾਂ ਦੇ ਨਾ।
ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਹਾਨੂੰ ਪਤਾ ਯਾਰ, ਉਹੀ ਗਾਲਾਂ ਔਰ ਉੱਤੋਂ ਦੀ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ। ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।
ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆ ਬੰਦਾ ਬੇਅਦਬੀ ਕਰਨ ਆਇਆ ਸੀ, ਮਾਰਤਾ ਮੈਂ, ਮਾਰਤਾ ਮੈਂ। ਬੇਅਦਬੀ ਕਰਨ ਆਇਆ ਸੀ।
ਸਰਕਾਰ ਚੱਲਦੀ ਸੀ ਕਦੇ, ਉਹਨੂੰ ਅਸੀਂ ਬਣਾਈਏ। ਕੱਲਾ ਦੁਆਬਾ ਨਹੀਂ, ਪੂਰੇ ਭਾਰਤ ਲੈਵਲ ਦੇ ਉੱਤੇ, ਪੂਰੇ ਆਲ ਵਰਲਡ ਦੇ ਅੰਦਰ ਕੋਸ਼ਿਸ਼ ਕਰੀਏ ਆਪਣਾ ਦਬਦਬਾ ਬਣਾਉਣ ਦੀ, ਅੱਗੇ ਵਧਣ ਦੀ। ਸੋ ਭਾਈ ਅਸੀਂ ਦੂਰੋਂ ਦੂਰੋਂ ਸਾਰੇ ਜਿੰਨੇ ਵੀ ਸਿੰਘ ਇੱਕਦਮ ਪਹੁੰਚ ਗਏ ਮਹਾਰਾਜ ਸਾਹਿਬ ਦੀ। ਇਹ ਓਨਾ ਤੱਕਰ ਨਹੀਂ ਰੁਕਣਾ ਕੰਮ ਜਿੰਨਾ ਤੱਕਰ ਸੱਚ ਦਾ ਰਾਜ ਨਹੀਂ ਪੈਦਾ ਹੁੰਦਾ। ਇਹ ਚੱਲਦਾ ਹੀ ਜਾਏਗਾ। ਕਿੰਨੇ ਲੰਬੇ ਸਮੇਂ ਤੋਂ, 2016 ਤੋਂ ਚੱਲਦਾ, ਚੀਕਾਂ ਚੂਕਾਂ ਮਾਰ ਕੇ ਫੇਰ ਸਾਰੇ ਬਹਿ ਜਾਂਦੇ ਆ। ਹੁਣ ਹਫ਼ਤੇ ਬਾਅਦ ਕਿਸੇ ਨੇ ਨਹੀਂ ਕੋਈ ਗੱਲਬਾਤ ਕਰਨੀ। ਹੁਣ ਇਹ ਲਗਾਤਾਰ ਚੱਲਦਾ ਆ ਰਿਹਾ, ਇਹ ਰੁਕੇਗਾ ਕਿੱਦਾਂ? ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ, ਕੋਊ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਸਾਨੂੰ ਇਕੱਠੇ ਹੋ ਕੇ ਰਾਜ ਦੀ ਸਥਾਪਨਾ ਕਰਨੀ ਪੈਣੀ ਆ, ਸਰਕਾਰਾਂ ਸਾਹਮਣੇ ਅੜਨਾ ਪੈਣਾ। ਮੈਂ ਇੱਕ ਬੇਨਤੀ ਛੋਟੀ ਜਿਹੀ ਕਰਕੇ ਫਤਿਹ ਬੁਲਾ ਦਿੰਦਾ ਇੱਥੇ ਹੀ। ਸੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ 26 ਸਿੰਘ ਨਾਂਦੇੜ ਦੀ ਧਰਤੀ ਤੋਂ ਭੇਜੇ ਨੇ। ਉਹਨਾਂ ਨੇ ਪੰਜਾਬ, ਹੁਣ ਤਾਂ ਛੋਟਾ ਹੈ, ਵੱਡਾ ਪੰਜਾਬ ਆ ਕੇ ਫਤਿਹ ਕਰਤਾ। ਕੀ ਅੱਜ ਸਾਰੇ ਉਹ 26 27 ਸਿੰਘ ਹੈ ਨਹੀਂ ਉੱਦਾਂ ਦੇ ਤਿਆਰ ਬਰ ਤਿਆਰ? ਮਰ ਗਏ ਸਾਰੇ? ਪ੍ਰਸ਼ਾਸਨ ਤੋਂ ਇਨਸਾਫ ਮੰਗਦੇ ਪਏ ਆ, ਭੀਖ ਮੰਗਦੇ ਪਏ ਆ ਬਾਰ-ਬਾਰ, ਸਾਨੂੰ ਇਨਸਾਫ ਦਿਓ। ਤੁਸੀਂ ਮੰਗਤੇ ਆ ਕਿ ਖਾਲਸੇ ਆ? ਖਾਲਸਾ ਇਨਸਾਫ ਕਰਦਾ ਹੁੰਦਾ, ਨਾ ਕਿ ਮੰਗਦਾ ਹੁੰਦਾ। ਮੰਗਣਾ ਬੰਦ ਕਰੋ, ਕਰਨਾ ਸ਼ੁਰੂ ਕਰੋ। ਜਿੰਨਾ ਤੱਕਰ ਰਾਜ ਗੱਦੀ ਤੇ ਖਾਲਸਾ ਅਕਾਲ ਤਖਤ ਤੋਂ ਲੈ ਕੇ ਸੋ ਨੀਲਾ ਨਿਸ਼ਾਨ ਸਾਹਿਬ ਲਾਲ ਕਿਲੇ ਤੇ ਦਿੱਲੀ ਨਹੀਂ ਚਲਾ ਦਿੰਦਾ, ਓਨਾ ਤੱਕਰ ਇੱਥੇ ਕੁਰਾਨ ਦੀਆਂ, ਭਗਵਤ ਗੀਤਾ ਦੀਆਂ, ਸਾਰੇ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ, ਹਮਲੇ ਹੁੰਦੇ ਰਹਿਣਗੇ। ਸੋ ਲੋੜ ਹੈ ਇਕੱਠੇ ਹੋਣ ਦੀ, ਰਾਜ ਭਾਗ ਸਥਾਪਿਤ ਕਰਨ ਦੀ। ਮੰਗ ਪੱਤਰ ਮੰਗਣਾ ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।